ਸ਼੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਗੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹਾ, ਸਦਨਾ ਜਨਮ ਤੋਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮੰਨੈ, ਪਰਤਖ ਗੁਰੂ ਨਿਸਤਾਰੇ। ਤਰ ਜੀਅਰੇ ਟੇਕ ਤੂੰ ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਆਓ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਲਗਵਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜ ਲੈਣਾ ਕਰੀਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਭਾਈ ਬਾਲੇ ਵਾਲੀ ਜਨਮ ਸਾਖੀ ਆਪਾਂ ਪਿਛਲੇ ਸਮੇਂ ਤੋਂ ਲੈ ਕੇ ਸਰਵਨ ਕਰਦੇ ਆ ਰਹੇ ਹਾਂ। ਕੱਲ੍ਹ ਦੀ ਵਿਚਾਰ ਵਿੱਚ ਵਣਜਾਰੇ ਦੇ ਨਾਲ ਸਾਖੀ ਸਰਵਨ ਕੀਤੀ ਸੀ। ਅੱਜ ਦੋ ਸਿੱਖਾਂ ਦੀ ਸਾਖੀ ਆਪਾਂ ਸਰਵਨ ਕਰਨੀ ਹੈ, ਜਿਸ ਦੇ ਵਿੱਚ ਸੂਲੀ ਤੋਂ ਸੂਲ ਬਣਨੀ ਇੱਕ ਆਪਾਂ ਆਮ ਕਹਾਵਤ ਸਰਵਨ ਕੀਤੀ ਹੈ, ਕਈ ਦਫਾ ਸੁਣੀ ਹੋਵੇਗੀ, ਉਸ ਦਾ ਵੀ ਜ਼ਿਕਰ ਇਸ ਸਾਖੀ ਵਿੱਚ ਹੈ। ਕਿੱਦਾਂ ਚੰਗਿਆਂ ਤੋਂ ਮਾੜੇ ਲੇਖ ਬਣ ਜਾਂਦੇ ਨੇ, ਇਸ ਗੱਲ ਦੀ ਸਮਝ ਵੀ ਇਸ ਸਾਖੀ ਵਿੱਚੋਂ ਮਿਲਦੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਾਂਦਿਆਂ ਜਾਂਦਿਆਂ ਇੱਕ ਜਗ੍ਹਾ ਜਾ ਬੈਠਦੇ ਨੇ। ਤਾਂ ਭਾਈ ਮਰਦਾਨੇ ਨੇ ਬੇਨਤੀ ਪਾਈ, ਕਹਿਣ ਲੱਗਿਆ, ਸਤਿਗੁਰੂ ਜੀ, ਆਪਾਂ ਹੁਣ ਚੌਮਾਸਾ ਇੱਥੇ ਹੀ ਕੱਟ ਲਈਏ, ਆਪਾਂ ਇੱਥੇ ਹੀ ਚੌਮਾਸਾ ਰਹੀਏ। ਤਾਂ ਗੁਰੂ ਜੀ ਆਖਿਆ, ਮਰਦਾਨਿਆਂ, ਕੋਈ ਪਿੰਡ ਜਾਂ ਸ਼ਹਿਰ ਆਏਗਾ, ਉਹਦੇ ਨਜ਼ਦੀਕ ਜਾਵਾਂਗੇ, ਉਹਦੇ ਕੋਲ ਬੈਠ ਕੇ ਚੌਮਾਸਾ ਕੱਟ ਲਵਾਂਗੇ। ਐਦਾਂ ਵਾਰਤਾ ਗੱਲਾਂ ਕਰਦੇ ਕਰਦੇ ਇੱਕ ਨਗਰ ਦੇ ਕੋਲ ਪਹੁੰਚ ਗਏ। ਇੱਕ ਨਗਰ ਆਇਆ, ਉਸ ਨਗਰ ਦੇ ਬਾਹਰ ਇੱਕ ਕੋਹ ਤੇ ਪਿੱਛੇ ਬੈਠ ਗਏ। ਉਸ ਨਗਰ, ਉਸ ਸ਼ਹਿਰ ਦੇ ਵਿੱਚ ਇੱਕ ਖੱਤਰੀ ਦਾ ਬਾਗ ਸੀ।
ਇੱਕ ਦਿਨ ਉਹ ਖੱਤਰੀ ਬਾਹਰ ਜਦੋਂ ਆਇਆ ਨਾ, ਕੀ ਦੇਖਦਾ ਹੈ ਜੋ ਤਿੰਨ ਸਾਧ ਬੈਠੇ ਨੇ। ਉਸ ਖੱਤਰੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਆਣ ਮੱਥਾ ਟੇਕਿਆ ਤੇ ਬੈਠ ਗਿਆ। ਘੜੀ ਕੁ ਬੈਠਾ ਤੇ ਆਪਣੇ ਫਿਰ ਘਰ ਨੂੰ ਚਲਿਆ ਗਿਆ ਬੈਠ ਕੇ। ਸਤਿਗੁਰਾਂ ਦੇ ਚਰਨਾਂ ਤੇ ਚੁੱਪਚਾਪ ਆ ਕੇ ਨਮਸਕਾਰ ਕਰਕੇ ਬੈਠਾ, ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ। ਬਸ ਗੁਰੂ ਨਾਨਕ ਪਾਤਸ਼ਾਹ ਜੀ ਰੋਜ਼ ਅਨੁਸਾਰ ਨੇਮ ਅਨੁਸਾਰ ਉੱਥੇ ਭਾਈ ਮਰਦਾਨਾ ਰਬਾਬ ਵਜਾਉਂਦਾ ਹੈ, ਪਾਤਸ਼ਾਹ ਜੀ ਪਾਵਨ ਗੁਰਬਾਣੀ ਪੜ੍ਹਦੇ ਨੇ। ਘੜੀਆਂ ਦੋ ਘੜੀਆਂ ਬੈਠਾ ਚਲਿਆ ਗਿਆ। ਏਦਾਂ ਹੀ ਰੋਜ਼ ਦਾ ਨਿਤਨੇਮ ਬਣ ਗਿਆ ਉਹਦਾ। ਹੁਣ ਉਹ ਜਾਂਦਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ, ਥੋੜ੍ਹੀ ਸੇਵਾ ਕਰਕੇ ਆਲਾ ਦੁਆਲਾ ਦੇਖਦਾ ਹੈ, ਸਾਫ਼ ਕਰ ਦਿੰਦਾ ਹੈ, ਕਰਕੇ ਬੈਠ ਜਾਂਦਾ ਹੈ। ਘੜੀਆਂ ਦੋ ਘੜੀਆਂ ਬੈਠ ਕੇ ਫਿਰ ਵਾਪਸ ਆ ਜਾਂਦਾ ਹੈ। ਮਨ ਵਿੱਚ ਕੋਈ ਸ਼ਿਕਵਾ ਨਹੀਂ, ਕੋਈ ਸਵਾਲ ਵੀ ਨਹੀਂ ਤੇ ਕੋਈ ਭਾਵਨਾ ਵੀ ਨਹੀਂ, ਬਸ ਸਿਰਫ ਸੰਤਾਂ ਦੀ ਸੇਵਾ ਕਰਨ ਵਾਲੀ ਭਾਵਨਾ ਨੂੰ ਲੈ ਕੇ ਜਾਂਦਾ ਹੈ। ਭਾਵਨਾ ਤੋਂ ਭਾਵ ਇਹ ਹੈ ਕਿ ਉਹਦੇ ਮਨ ਵਿੱਚ ਕੋਈ ਉਮੰਗ ਵੀ ਨਹੀਂ ਹੈ। ਇਹ ਨਹੀਂ ਕਿ ਮੇਰਾ ਫਲਾਣਾ ਕਾਰਜ ਪੂਰਾ ਹੋ ਜਾਵੇ, ਬਸ ਦਰਸ਼ਨ ਕਰਨ ਜਾਂਦਾ ਹੈ, ਸੇਵਾ ਕਰਦਾ ਹੈ, ਬੈਠ ਜਾਂਦਾ ਹੈ। ਕਹਿੰਦੇ ਉਹਦਾ ਇੱਕ ਹਮਸਾਇਆ, ਕਹਿੰਦੇ ਉਹਦਾ ਇੱਕ ਦੋਸਤ, ਇੱਕ ਮਿੱਤਰ, ਉਹਨੇ ਕਿਹਾ, ਕਹਿੰਦੇ ਤੂੰ ਕਿੱਥੇ ਜਾਂਦਾ ਹੈ? ਉਹਨੇ ਆਖਿਆ, ਕਹਿੰਦਾ ਭਾਈ ਇੱਕ ਸੰਤ ਹੈ, ਉਹਨਾਂ ਦਾ ਦਰਸ਼ਨ ਕਰਨ ਜਾਣਾ, ਉੱਥੇ ਜਾ ਕੇ ਉਹਨਾਂ ਦੇ ਪਤਾ ਨਹੀਂ ਕੈਸੇ ਇਨਸਾਨ ਨੇ ਉਹ, ਇੱਕ ਅਲੱਗ ਜਿਹਾ ਸਕੂਨ ਮਹਿਸੂਸ ਹੁੰਦਾ ਹੈ, ਉਹਨਾਂ ਦੇ ਕੋਲ ਬੈਠ ਕੇ ਇੱਕ ਸਕੂਨ ਪ੍ਰਾਪਤ ਹੁੰਦਾ ਹੈ, ਮੈਂ ਉਹਨਾਂ ਦਾ ਦਰਸ਼ਨ ਕਰਨ ਜਾਂਦਾ। ਉਹਨੇ ਕਿਹਾ, ਕਹਿੰਦਾ ਭਾਈ ਮੈਨੂੰ ਵੀ ਲੈ ਕੇ ਚੱਲ, ਫਿਰ ਮੈਂ ਵੀ ਦੇਖਾਂ। ਉਹ ਕਹਿੰਦਾ ਜੇਕਰ ਤੇਰੀ ਸ਼ਰਧਾ ਹੈ ਤੂੰ ਵੀ ਚੱਲ। ਉਹ ਖੱਤਰੀ ਵੀ ਉਹਦੇ ਨਾਲ ਤੁਰ ਪਿਆ।
ਰੋਜ਼ ਦਾ ਨੇਮੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਉਹ ਖੱਤਰੀ ਸਿੱਖ ਜੀ ਦਾ ਬਾਗ ਸੀ, ਉਹ ਵੀ ਇੱਕ ਦਿਨ ਉਸ ਫਕੀਰ, ਉਸ ਸੰਤਾਂ ਦੇ ਦਰਸ਼ਨ ਕਰਨ ਆਇਆ ਜਿਨ੍ਹਾਂ ਦੇ ਕੋਲ ਉਹਦਾ ਦੋਸਤ ਜਾਂਦਾ ਹੈ। ਹੁਣ ਬਾਗ ਵਾਲੇ ਦਾ ਰੋਜ਼ ਦਾ ਨੇਮ ਹੈ ਸੇਵਾ ਕਰਨੀ, ਗੁਰੂ ਦੇ ਦਰਸ਼ਨ ਕਰਨੇ ਤੇ ਸ਼ਬਦ ਸੁਣਨਾ, ਕੀਰਤਨ ਸੁਣਨਾ। ਉਹਦਾ ਮਿੱਤਰ ਹੈ, ਉਹਨੂੰ ਚੰਗਾ ਨਹੀਂ ਲੱਗਿਆ, ਇੱਕ ਦਿਨ ਗਿਆ ਬਸ ਵਾਪਸ ਆ ਗਿਆ, ਫਿਰ ਨਹੀਂ ਗਿਆ। ਖਿਮਾ ਕਰਨਾ, ਜਿੱਦਾਂ ਦੀ ਕਥਾ, ਜਿੱਦਾਂ ਦੀ ਸਾਖੀ ਦਰਜ ਹੈ, ਮੈਂ ਆਪ ਜੀ ਨਾਲ ਸਾਂਝੀ ਕਰਾਂਗਾ। ਕਿਰਪਾ ਕਰਕੇ ਵਾਸ਼ਨਾਵਾਂ ਵਾਲੇ ਪਾਸੇ ਨਾ ਲੈ ਕੇ ਜਾਣਾ। ਹੁਣ ਉਹ ਜਿਹੜਾ ਉਸ ਬਾਗ ਦੇ ਮਾਲਕ ਦਾ ਦੋਸਤ ਹੈ ਨਾ ਗੁਰੂ ਪਿਆਰਿਓ, ਉਹ ਕਹਿੰਦੇ ਨੇ ਇੱਕ ਕੋਠੇ ਤੇ ਜਾਂਦਾ ਹੈ, ਕੋਠੇ ਤੇ ਉਹ ਕਹਿੰਦਾ ਵੀ ਬਈ ਮੈਨੂੰ ਤੇ ਉੱਧਰ ਠੀਕ ਹੈ, ਤੇਰਾ ਕੰਮ ਤੂੰ ਸੰਤਾਂ ਦੀ ਸੇਵਾ ਕਰਿਆ ਕਰ, ਪਰ ਜਦੋਂ ਲੰਘਦਾ ਮੈਨੂੰ ਆਵਾਜ਼ ਮਾਰ ਲਿਆ ਕਰ। ਆ ਜਦੋਂ ਚੌਂਕ ਚੋਂ ਆਪਾਂ ਆਪਣੇ ਆਪਣੇ ਰਾਸਤੇ ਚੱਲਿਆ ਕਰਾਂਗੇ, ਤੂੰ ਆਪਣੇ ਰਾਸਤੇ ਤੇ ਮੈਂ ਆਪਣੇ, ਘਰੋਂ ਮੈਨੂੰ ਵੀ ਆਵਾਜ਼ ਮਾਰ ਲਿਆ ਕਰ, ਜਾਂਦੇ ਹਾਂ ਇਕੱਠੇ ਗੱਲਾਂ ਬਾਤਾਂ ਕਰਦੇ ਤੁਰੇ ਜਾਇਆ ਕਰਾਂਗੇ, ਅੱਧਾ ਰਸਤਾ ਆਪਣਾ ਜਿਹੜਾ ਇਕੱਠਿਆਂ ਦਾ ਗੁਜ਼ਰ ਜਾਇਆ ਕਰੇਗਾ। ਉਸੇ ਹੀ ਰਾਸਤੇ ਹੁਣ ਉਹ ਬਾਗ ਦਾ ਮਾਲਕ ਗੁਰੂ ਦੇ ਦਰਸ਼ਨਾਂ ਨੂੰ ਜਾਂਦਾ ਹੈ, ਇਹ ਨਾਲ ਤੁਰਦਾ ਹੈ, ਪਰ ਇਹ ਉਸ ਵੇਸ਼ਵਾ ਦੇ ਕੋਠੇ ਤੇ ਚਲਿਆ ਜਾਂਦਾ ਹੈ। ਰੋਜ਼ ਦਾ ਨੇਮ ਉਹਦਾ ਹੈ, ਰੋਜ਼ ਦਾ ਹੀ ਨੇਮ ਇਹਦਾ ਹੈ। ਕੀ ਹੋਇਆ, ਇੱਕ ਦਿਨ ਰਾਸਤੇ ਵਿੱਚ ਜਾਂਦਿਆਂ ਜਾਂਦਿਆਂ ਗੱਲਾਂ ਕਰਦੇ ਨੇ, ਕਹਿੰਦਾ ਕੋਠੇ ਤੇ ਜਾਣ ਵਾਲਾ ਕਹਿੰਦਾ ਦੁਨੀਆ ਦੇ ਵਿੱਚ ਰਹਿ ਕੇ ਸੁੱਖ ਭੋਗ ਕਿਹੜੇ ਸੰਤਾਂ ਦੀ ਸੰਗਤ ਵਿੱਚ ਤੁਰਿਆ ਫਿਰਨਾ ਤੂੰ, ਕੀ ਮਿਲਿਆ ਅੱਜ ਤੱਕ? ਉਹ ਕਹਿੰਦਾ ਮੈਂ ਕੁਝ ਲੈਣ ਜਾਂਦਾ ਹੀ ਨਹੀਂ, ਮੈਨੂੰ ਤੇ ਗੁਰੂ ਨਾਨਕ ਪਾਤਸ਼ਾਹ ਉਹ ਸਾਧ ਤਿੰਨ ਉਹ ਫਕੀਰ ਸੋਹਣੇ ਲੱਗਦੇ ਨੇ, ਉਹਨਾਂ ਦੇ ਬੋਲ ਮੈਂ ਉਹ ਸੁਣਨ ਚਲਿਆ ਜਾਂਦਾ। ਉਹਨਾਂ ਦਾ ਕੀਰਤਨ, ਜਦੋਂ ਉਹਨਾਂ ਦਾ ਇੱਕ ਸਾਥੀ ਉਹਦੇ ਹੱਥ ਵਿੱਚ ਪਤਾ ਨਹੀਂ ਕੀ ਫੜਿਆ, ਜਦੋਂ ਉਹ ਚਲਾਉਂਦਾ ਹੈ ਨਾ, ਉਹਨੂੰ ਵਜਾਉਂਦਾ ਹੈ, ਬੜਾ ਆਨੰਦ ਬਣਦਾ ਹੈ। ਉੱਥੇ ਮੈਂ ਇਕੱਲਾ ਨਹੀਂ ਸੁਣਦਾ, ਉੱਥੇ ਜੀਵ ਜੰਤੂ ਵੀ ਆ ਕੇ ਸੁਣਦੇ ਨੇ।
ਮੈਂ ਆਪ ਅੱਖੀਂ ਦੇਖਿਆ। ਬਸ ਉਹਨੂੰ ਸੁਣਦਿਆਂ ਸੁਣਦਿਆਂ ਹੀ ਮੈਂ ਮਗਨ ਹੋ ਜਾਂਦਾ, ਮੈਨੂੰ ਆਨੰਦ ਆਉਂਦਾ, ਮੈਂ ਕੁਝ ਲੈਣ ਨਹੀਂ ਜਾਂਦਾ ਉੱਥੇ। ਇਹ ਨਹੀਂ ਕਿ ਮੈਂ ਕੋਈ ਉੱਥੋਂ ਪ੍ਰਾਪਤ ਕਰਨ ਵਾਸਤੇ ਜਾਂਦਾ, ਨਾ, ਮੈਨੂੰ ਆਨੰਦ ਆਉਂਦਾ, ਮੈਨੂੰ ਸੋਹਣੇ ਲੱਗਦੇ ਨੇ ਉਹਨਾਂ ਦੇ ਬੋਲ, ਉਹ ਕੀਰਤਨ, ਉਹਨਾਂ ਦੀਆਂ ਆਵਾਜ਼ਾਂ ਬੜੀਆਂ ਪਿਆਰੀਆਂ ਲੱਗਦੀਆਂ ਨੇ। ਉਹਨਾਂ ਕੋਲ ਬੈਠਣਾ ਪਤਾ ਨਹੀਂ ਕਿਉਂ ਮੈਨੂੰ ਵਧੀਆ ਲੱਗਦਾ ਹੈ। ਕਹਿੰਦਾ ਮੈਂ ਤੈਨੂੰ ਨਹੀਂ ਕਵਾਂਗਾ ਕਿ ਤੂੰ ਵੀ ਬੈਠ, ਚੱਲ ਮੇਰੇ ਨਾਲ, ਤੂੰ ਆਪਣਾ ਕੰਮ ਕਰ, ਮੇਰਾ ਤੇਰੇ ਕੰਮ ਨਾਲ ਕੋਈ ਵਾਹ ਵਾਸਤਾ ਨਹੀਂ, ਪਰ ਮੈਨੂੰ ਉਹਨਾਂ ਦੀ ਸੰਗਤ ਵਧੀਆ ਲੱਗਦੀ ਹੈ, ਚੰਗੀ ਲੱਗਦੀ ਹੈ। ਉਹ ਕਹਿੰਦਾ ਮਰਜ਼ੀ ਹੈ ਤੇਰੀ, ਪਰ ਦੁਨੀਆ ਦੇ ਸੁੱਖ ਭੋਗਾਂ ਦੇ ਵਿੱਚ ਬੜਾ ਆਨੰਦ ਹੈ। ਕਹਿੰਦਾ ਭਾਈ ਤੂੰ ਆਨੰਦ ਉੱਧਰਲਾ ਲੈ, ਮੈਨੂੰ ਇੱਧਰ ਆਨੰਦ ਵੱਧ ਆਉਂਦਾ ਹੈ। ਚਲਿਆ ਗਿਆ, ਏਦਾਂ ਹੀ ਆਪਦੇ ਆਪਦੇ ਰਸਤੇ ਚਲੇ ਗਏ। ਹੁਣ ਜਦੋਂ ਉਹ ਤੇ ਵੇਸ਼ਵਾ ਦੇ ਕੋਠੇ ਤੋਂ ਵਾਪਸ ਆ ਰਹੇ ਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਤੇ ਦਰ, ਇੱਕ ਦਰਸ਼ਨਾਂ ਨੂੰ ਗਿਆ, ਦੂਜਾ ਕੋਠੇ ਵੱਲ ਗਿਆ। ਅੱਜ ਜਿਹੜਾ ਕੋਠੇ ਵੱਲ ਗਿਆ ਸੀ ਉਸ ਕੋਠੇ ਤੋਂ ਖਾਲੀ ਆ ਗਿਆ, ਉੱਥੇ ਕੋਈ ਵੀ ਨਹੀਂ। ਵਾਪਸ ਆ ਗਿਆ। ਥੋੜਾ ਮਨ ਉਦਾਸ ਹੈ ਵੀ ਅੱਜ ਕੋਈ ਵੀ ਨਹੀਂ ਸੀ ਉੱਥੇ, ਹੈ ਹੀ ਨਹੀਂ ਸੀ, ਕੋਈ ਰੌਣਕ ਮੇਲਾ ਨਹੀਂ ਸੀ, ਕੋਈ ਗੀਤ ਗੂਤ ਨਹੀਂ ਸੀ ਗਾਏ ਜਾ ਰਹੇ ਉੱਥੇ, ਕੋਈ ਵਿਹਾਰ ਹੀ ਨਹੀਂ ਸੀ, ਉਵੇਂ ਮੁੜਨਾ ਪੈ ਗਿਆ। ਫਿਕਰ ਵੀ ਕਰਦਾ ਵੀ ਕਿੱਥੇ ਚਲੇ ਗਏ। ਹੁਣ ਰਸਤੇ ਵਿੱਚ ਜਿੱਥੇ ਪਤਾ ਸੀ ਵੀ ਆਪਾਂ ਵਾਪਸ ਵੀ ਇੱਥੋਂ ਇਕੱਠੇ ਹੀ ਚੱਲਣਾ ਹੈ, ਉੱਥੇ ਆ ਕੇ ਬੈਠ ਗਿਆ ਥੋੜੀ ਪਿੱਛੇ। ਉਦਾਸ ਹੈ ਨਾ ਮਨ, ਤੇ ਬੈਠਾ ਬੈਠਾ ਧਰਤੀ ਨੂੰ ਫਰੋਲਣ ਲੱਗ ਗਿਆ। ਧਰਤੀ ਨੂੰ ਫਰੋਲਦਿਆਂ ਫਰੋਲਦਿਆਂ ਪੈਰ ਦੇ ਅੰਗੂਠੇ ਦੇ ਨਾਲ ਮਿੱਟੀ ਪੋਲੀ ਹੈ ਉੱਥੋਂ, ਥੋੜਾ ਜਿਹਾ ਡੂੰਘਾਈ 'ਚ ਗਿਆ ਪੈਰ ਦਾ ਅੰਗੂਠਾ ਤੇ ਇੱਕ ਕਹਿੰਦੇ ਕੁੱਜੇ ਦੇ ਗਲ ਨੂੰ, ਇੱਕ ਚਟੂਰੇ ਦੇ ਗਲ ਨੂੰ ਟੱਚ ਹੋਇਆ। ਜਿਹੜਾ ਕੋਠੇ ਤੇ ਗਿਆ ਇਹ ਉਹਦੀ ਵਾਰਤ ਹੈ। ਜਦੋਂ ਹੁਣ ਉਹ ਉਹਨੂੰ ਕੁਝ ਰੜਕਿਆ, ਮਨ ਵਿੱਚ ਲਾਲਸਾ ਪੈਦਾ ਹੋਈ ਕਿ ਕੀ ਹੈ ਵੇਖਣ ਦੀ, ਉਹਨੇ ਉਹਨੂੰ ਖੋਦਣਾ ਸ਼ੁਰੂ ਕਰ ਦਿੱਤਾ, ਹੱਥਾਂ ਦੇ ਨਾਲ ਪੁੱਟਣਾ ਸ਼ੁਰੂ ਕਰ ਦਿੱਤਾ। ਕੱਢਦਾ ਕੀ ਦੇਖਦਾ ਹੈ, ਇੱਕ ਘੜਾ ਜਿਹਾ ਨਿਕਲਿਆ, ਇੱਕ ਚਟੂਰਾ ਨਿਕਲਿਆ, ਜਿਸ ਦੇ ਵਿੱਚ ਇੱਕ ਮੋਹਰ ਹੈ ਸੋਨੇ ਦੀ, ਬਾਕੀ ਸਾਰਾ ਕੋਲਿਆਂ ਦਾ ਭਰਿਆ ਹੋਇਆ, ਇੱਕ ਮੋਹਰ ਹੈ। ਥੱਲੇ ਸਾਰੇ ਕੋਲੇ ਹੀ ਕੋਲੇ ਨੇ, ਉੱਪਰ ਇੱਕ ਮੋਹਰ ਹੈ।
ਇਹ ਉਸ ਮੋਹਰ ਨੂੰ ਚੱਕ ਲਿਆ, ਚੱਕ ਕੇ ਤੇ ਉੱਥੇ ਬੈਠ ਗਿਆ। ਘੜਾ ਖਾਲੀ ਕਰ ਦਿੱਤਾ, ਉੱਥੇ ਚਟੂਰਾ ਹੋ। ਉਧਰੋਂ ਦੂਜੇ ਪਾਸੇ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਕਰਨ ਵਾਲਾ ਸਿੱਖ, ਗੁਰੂ ਦੇ ਬੋਲ ਸੁਣਨ ਵਿੱਚ ਮਗਨ ਰਹਿਣ ਵਾਲਾ ਸਿੱਖ, ਉਹ ਵੀ ਉਹਨਾਂ ਦੇ ਕੋਲ ਬੈਠ ਕੇ ਘੜੀ ਦੋ ਘੜੀਆਂ ਬੈਠ ਕੇ ਵਾਪਸ ਆ ਗਿਆ। ਤੇ ਜਦੋਂ ਵਾਪਸ ਆ ਰਿਹਾ ਸੀ ਨਾ ਗੁਰੂ ਪਿਆਰਿਓ, ਉਹਦੇ ਪੈਰ ਵਿੱਚ ਕੰਡਾ ਵੱਜ ਗਿਆ। ਹੁਣ ਪੈਰ ਥੱਲੇ ਨਹੀਂ ਲੱਗਦਾ, ਪਹੁੰਚਾ ਚੁੱਕਿਆ ਹੋਇਆ, ਪੈਰ ਬੰਨਿਆ ਹੋਇਆ। ਜਿਹੜੀ ਪੈਰ ਵਿੱਚ ਜੁੱਤੀ ਪਾਈ ਸੀ ਨਾ, ਉਹ ਜੁੱਤੀ ਦੇ ਵਿੱਚ ਦੀ ਕੰਡਾ ਨਿਕਲਿਆ, ਪਹਾੜੀ ਕਿੱਕਰ ਦਾ ਖੁੱਭ ਗਿਆ। ਜੁੱਤੀ ਨਹੀਂ ਪੈਂਦੀ, ਹੁਣ ਹੱਥ ਵਿੱਚ ਫੜ ਲਈ, ਹੱਥ ਵਿੱਚ ਜੁੱਤੀ ਫੜੀ ਹੈ, ਪਹੁੰਚਾ ਚੁੱਕਿਆ ਹੋਇਆ ਹੈ। ਆ ਗਿਆ ਉਸੇ ਜਗ੍ਹਾ ਦੇ ਉੱਤੇ ਜਿੱਥੇ ਉਹ ਬੈਠਾ ਸੀ ਗੁਰੂ ਪਿਆਰਿਓ। ਆਏ ਨੂੰ ਪੁੱਛਿਆ, ਕਹਿੰਦਾ ਤੂੰ ਦੂਜੀ ਜੁੱਤੀ ਪੈਰ ਕਿਉਂ ਨਹੀਂ ਪਾਉਂਦਾ, ਹੱਥ ਕਿਉਂ ਫੜ ਲਈ ਹੈ, ਤੂੰ ਕਿਉਂ ਹੱਥ ਫੜੀ ਹੈ, ਲੰਗ ਜਾ ਮਾਰਦਾ ਹੁਣ ਸੁੱਖ ਹੈ? ਦੱਸਦਾ, ਕਹਿੰਦਾ ਪੈਰ ਵਿੱਚ ਕੰਡਾ ਚੁੱਭ ਗਿਆ, ਮੇਰੇ ਪੈਰ ਵਿੱਚ ਕੰਡਾ ਚੁੱਭ ਗਿਆ। ਇਹਨੇ ਹੁਣ ਮਸਕਰੀ ਕੀਤੀ, ਕਹਿੰਦਾ ਦੇਖਿਆ ਤੈਨੂੰ ਕਿਹਾ ਸੀ ਨਾ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਮਸਤ ਰਹਿ, ਕੀ ਲੈਣਾ ਸੇਵਾ ਕਰਕੇ। ਆਹ ਦੇਖ ਮੈਂ ਤੇ ਪੁੱਠੇ, ਤੂੰ ਮੈਨੂੰ ਕਹਿੰਦਾ ਸੀ ਵੀ ਤੂੰ ਪੁੱਠੇ ਪਾਸੇ ਜਾਇਆ ਕਰਦਾ, ਤੂੰ ਆਪਣਾ ਕੰਮ ਕਰ, ਮੈਨੂੰ ਆਪਣਾ ਕਰਨ ਦੇ। ਆ ਮੈਂ ਪੁੱਠੇ ਪਾਸੇ ਗਿਆ ਸੀ, ਆਹ ਦੇਖ ਮੈਨੂੰ ਮੋਹਰ ਲੱਭੀ ਹੈ, ਤੇ ਤੂੰ ਤੇ ਸਤਸੰਗ ਕਰਨ ਗਿਆ ਸੀ, ਮਰਾ ਲਿਆ ਨਾ ਕੰਡਾ ਪੈਰ ਵਿੱਚ। ਐਵੇਂ ਨਹੀਂ ਕਿਹਾ ਗੁਰੂ ਪਿਆਰੋ, ਸਿੱਖੀ ਖੰਡਿਓਂ ਤਿੱਖੀ ਹੈ। ਮਰਾ ਲਿਆ ਨਾ ਕੰਡਾ ਪੈਰ ਵਿੱਚ। ਮੈਂ ਤੇ ਪਾਪ ਕਰਨ ਜਾਂਦਾ ਸੀ, ਤੂੰ ਤੇ ਪੁੰਨ ਕਰਨ ਜਾਂਦਾ ਸੀ। ਮੈਂ ਪਾਪ ਕਰਨ ਜਾਂਦਾ ਸੀ, ਮੈਨੂੰ ਤਾਂ ਵੀ ਮੋਹਰ ਲੱਭੀ। ਤੂੰ ਪੁੰਨ ਕਰਨ ਜਾਂਦਾ ਸੀ, ਧਰਮ ਕਮਾਉਣ ਜਾਂਦਾ ਸੀ, ਤੈਨੂੰ ਤਾਂ ਵੀ ਕੰਡਾ ਹੀ ਵੱਜਿਆ। ਹੋਇਆ ਫਾਇਦਾ ਕੋਈ? ਹੁਣ ਜਿਹੜਾ ਬਾਬੇ ਨਾਨਕ ਦੇ ਬੋਲ ਸੁਣਦਾ ਉਹ ਇੰਨਾ ਕੱਚਾ ਤੇ ਰਹਿ ਨਹੀਂ ਜਾਂਦਾ। ਉਹ ਕਹਿੰਦਾ ਇਸ ਦਾ ਜਵਾਬ ਤੇ ਮੈਂ ਆਪਣੇ ਬਾਬੇ ਤੋਂ ਪੁੱਛੂੰਗਾ, ਮੈਂ ਅੱਜ ਤੱਕ ਕਦੇ ਉਹਨਾਂ ਨੂੰ ਸਵਾਲ ਨਹੀਂ ਕੀਤਾ। ਮੈਂ ਜਾਨਾ ਚਰਨਾਂ ਦੀ ਸੇਵਾ ਕਰ ਲੈਨਾ, ਬੈਠ ਜਾਨਾ ਉਹਨਾਂ ਦੇ ਕੋਲ, ਉਹਨਾਂ ਦੇ ਬੋਲ ਸੁਣ ਕੇ ਆ ਜਾਨਾ। ਮੈਂ ਕੋਈ ਕਦੇ ਉਹਨਾਂ ਕੋਲ ਸਵਾਲ ਨਹੀਂ ਕੀਤਾ, ਕਦੀ ਕੁਝ ਨਹੀਂ ਪੁੱਛਿਆ, ਪਰ ਤੂੰ ਚੱਲ ਮੇਰੇ ਨਾਲ, ਤੇਰੀ ਇਸ ਗੱਲ ਦਾ ਜਵਾਬ ਮੈਂ ਉਸੇ ਮਹਾਂਪੁਰਖਾਂ ਤੋਂ ਲਵਾਂਗਾ ਜਿਨ੍ਹਾਂ ਦੀ ਮੈਂ ਸਤਸੰਗ ਕਰਦਾ, ਜਿਨ੍ਹਾਂ ਦੇ ਮੈਂ ਕੋਲ ਜਾ ਕੇ ਬੈਠਦਾ। ਚਲੇ ਗਏ ਦੋਨੋਂ।
ਜਾ ਕੇ ਬੈਠ ਗਏ। ਥੋੜੀ ਦੇਰ ਬੈਠੇ ਬੈਠੇ ਰਹੇ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਕਿ ਮਹਾਂਪੁਰਖਾਂ ਨੂੰ ਬੁਲਾਉਣਾ ਕਿੱਦਾਂ ਹੈ। ਹੁਣ ਢੰਗ ਨਹੀਂ ਜੇ ਆਉਂਦਾ ਬੁਲਾਉਣ ਦਾ। ਮਹਾਂਪੁਰਖ ਸਤਿਗੁਰੂ ਮਹਾਰਾਜ ਪਾਤਸ਼ਾਹ ਤੇ ਬੈਠੇ ਨੇ ਨਾ ਮਗਨ ਅਕਾਲ ਪੁਰਖ ਦੀ ਯਾਦ ਵਿੱਚ, ਪਰ ਘਟਾਂ ਘਟਾਂ ਦੀਆਂ ਜਾਣਨ ਵਾਲੇ ਬਾਬਾ ਨਾਨਕ ਜੀ ਜਾਣਦੇ ਨੇ ਕਿ ਦੋ ਸਿੱਖ ਆਏ ਬੈਠੇ ਨੇ। ਹੁਣ ਭਾਈ ਬਾਲੇ ਨੇ ਦੇਖਿਆ ਇਹਨਾਂ ਦੋਨਾਂ ਨੂੰ, ਜਦੋਂ ਇਹਨਾਂ ਵੱਲ ਤੱਕਿਆ, ਇਹਨਾਂ ਨੇ ਭਾਈ ਬਾਲੇ ਨੂੰ ਆਖਿਆ, ਕਹਿਣ ਲੱਗੇ, ਭਾਈ ਜੀ, ਬਾਬਾ ਜੀ, ਮਹਾਂਪੁਰਖ ਜੀ, ਸੰਤ ਜੀ, ਇੱਕ ਬੇਨਤੀ ਕਰਨ ਆਏ ਸੀ। ਭਾਈ ਬਾਲੇ ਨੇ ਫਿਰ ਨੀਵੀਂ ਪਾ ਲਈ, ਕਿਉਂਕਿ ਸਵਾਲ ਭਾਈ ਬਾਲੇ ਦੇ ਵਾਸਤੇ ਨਹੀਂ ਸੀ, ਸਵਾਲ ਤੇ ਬਾਬੇ ਨਾਨਕ ਜੀ ਵਾਸਤੇ ਸੀ। ਉਹਨਾਂ ਨੇ ਸੋਚਿਆ ਵੀ ਇਹ ਤੇ ਬੋਲਿਆ ਨਹੀਂ, ਆ ਵੱਡੇ ਮਹਾਂਪੁਰਖ ਨੇ ਵਿਚਾਲੇ ਬੈਠੇ ਨੇ, ਇਹਨਾਂ ਨੂੰ ਪੁੱਛ ਲਈਏ। ਕਹਿਣ ਲੱਗੇ, ਮਹਾਂਪੁਰਖ ਜੀ, ਇੱਕ ਬੇਨਤੀ ਕਰਨੀ ਸੀ ਤੁਹਾਡੇ ਚਰਨਾਂ ਵਿੱਚ, ਤੁਹਾਨੂੰ ਇਹ ਬੇਨਤੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇਤਰ ਖੋਲੇ ਨੇ, ਤੱਕਿਆ, ਕਹਿੰਦੇ ਮਹਾਰਾਜ ਆਹ ਹਕੀਕਤ ਹੋਈ ਸਾਡੇ ਨਾਲ, ਮੈਂ ਸਤਸੰਗ ਵਿੱਚ ਆਉਣਾ, ਮੇਰੇ ਜਾਂਦਿਆਂ ਜਾਂਦਿਆਂ ਪੈਰ ਵਿੱਚ ਕੰਡਾ ਚੁੱਭ ਗਿਆ, ਮੈਨੂੰ ਕੋਈ ਸ਼ਿਕਵਾ ਨਹੀਂ ਕਿ ਮੇਰੇ ਪੈਰ ਵਿੱਚ ਕੰਡਾ ਕਿਉਂ ਵੱਜ ਗਿਆ, ਪਹਿਲਾਂ ਵੀ ਬਹੁਤ ਵਾਰ ਵੱਜੇ ਹੋਣਗੇ, ਪਰ ਆ ਮੇਰਾ ਮਿੱਤਰ, ਮੇਰਾ ਦੋਸਤ ਇਹ ਪਾਪ ਕਮਾਉਣ ਜਾਂਦਾ ਹੈ ਤੇ ਮੈਨੂੰ ਮਿਹਣਾ ਮਾਰਦਾ ਹੈ ਕਿ ਤੂੰ ਸਤਸੰਗ ਕਰਨ ਗਿਆ ਸੀ, ਤੇਰੇ ਕੰਡਾ ਚੁੱਭ ਗਿਆ, ਮੈਂ ਪਾਪ ਕਮਾਉਣ ਗਿਆ, ਮੈਨੂੰ ਮੋਹਰ ਲੱਭੀ ਹੈ। ਇਹ ਕਹਿੰਦਾ ਤੇਰੇ ਗੁਰੂ ਨੇ ਤੈਨੂੰ, ਤੇਰੀ ਸੇਵਾ ਨੇ ਤੈਨੂੰ ਕੀ ਫਲ ਦਿੱਤਾ? ਕੰਡਾ। ਮੇਰੀ ਇਹ ਬੇਨਤੀ ਹੈ ਕਿ ਤੁਸੀਂ ਇਸ ਦਾ ਭਰਮ ਨਿਵਰਤ ਕਰੋ। ਇਹ ਕਿਉਂ ਹੋਇਆ? ਮੇਰਾ ਤੁਹਾਡੇ ਅੱਗੇ ਸਵਾਲ ਨਹੀਂ, ਪਰ ਇਹ ਕਿਸੇ ਵਹਿਮ ਵਿੱਚ ਨਾ ਰਹਿ ਜਾਵੇ। ਬਾਬਾ ਨਾਨਕ ਜੀ ਨਹੀਂ ਬੋਲੇ, ਚੁੱਪ ਕਰ ਗਏ। ਸਤਿਗੁਰੂ ਪਾਤਸ਼ਾਹ ਬਿਲਕੁਲ ਚੁੱਪ। ਫਿਰ ਬੇਨਤੀ ਕੀਤੀ, ਮਹਾਰਾਜ ਆਪਣੇ ਬਿਰਦ ਦੀ ਲਾਜ ਰੱਖਦੇ ਹਾਂ, ਸਾਡਾ ਭਰਮ ਨਿਵਰਤ ਕਰੋ, ਸਾਡਾ ਸੰਸਾ ਨਿਵਰਤ ਕਰੋ, ਇਹ ਕੀ ਹੋਈ ਹੈ? ਜਦੋਂ ਦੂਸਰੀ ਵਾਰ ਬੇਨਤੀ ਕੀਤੀ ਨਾ ਗੁਰੂ ਪਿਆਰੋ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਬਚਨ ਕੀਤਾ, ਕਹਿਣ ਲੱਗੇ, ਸੁਣ ਭਾਈ, ਜਿਹੜੇ ਚਟੂਰੇ ਨੂੰ ਤੂੰ ਖੁਰਚ ਖੁਰਚ ਕੇ ਕੱਢਿਆ ਸੀ ਨਾ, ਤੂੰ ਕਹਿੰਦਾ ਕਿ ਇੱਕ ਮੋਹਰ ਮੈਨੂੰ ਮਿਲੀ ਹੈ, ਪਰ ਤੈਨੂੰ ਇਹ ਨਹੀਂ ਪਤਾ ਕਿ ਪਿਛਲੇ ਜਨਮ ਦੇ ਵਿੱਚ ਤੂੰ ਇੱਕ ਸਾਧੂ ਨੂੰ ਇੱਕ ਮੋਹਰ ਦਾਨ ਕੀਤੀ ਸੀ। ਤੈਨੂੰ ਨਹੀਂ ਪਤਾ ਪਿਛਲੇ ਜਨਮ ਵਿੱਚ ਤੂੰ ਇੱਕ ਮੋਹਰ ਸਾਧੂ ਨੂੰ ਦਾਨ ਕੀਤੀ ਸੀ, ਉਸ ਦਾਨ ਦੀ ਬਦੌਲਤ ਤੇਰੀ ਕਿਸਮਤ ਵਿੱਚ, ਮੁਕੱਦਰਾਂ ਦੇ ਵਿੱਚ ਇੱਕ ਭਰਿਆ ਹੋਇਆ ਚਟੂਰਾ ਮੋਹਰਾਂ ਦਾ ਸੀ, ਪਰ ਤੇਰੇ ਕਰਮਾਂ ਨੇ ਜੋ ਤੂੰ ਦੁਨੀਆ ਤੇ ਰਹਿ ਕੇ ਕਮਾ ਰਿਹਾ, ਉਸ ਕੰਮਾਂ ਨੇ ਸਾਰੇ ਦਾ ਸਾਰਾ ਚਟੂਰਾ ਸਾੜ ਕੇ ਕੋਲੇ ਬਣਾ ਦਿੱਤਾ। ਬਚ ਕੀ ਗਿਆ? ਇੱਕ ਮੋਹਰ। ਕਾਹਦੇ ਵਾਸਤੇ, ਕਿਉਂ ਬਚ ਗਈ? ਕਿਉਂਕਿ ਤੂੰ ਸੰਤਾਂ ਦੀ ਸੇਵਾ ਤੇ ਸੰਤਾਂ ਦੀ ਸੰਗਤ ਕਰਨ ਵਾਲੇ ਦੀ ਸੰਗਤ ਥੋੜੀ ਦੇਰ ਕਰਦਾ ਰਿਹਾ, ਉਹਦੀ ਬਦੌਲਤ ਤੈਨੂੰ ਇੱਕ ਮੋਹਰ ਬਚ ਗਈ, ਨਹੀਂ ਕੋਲਾ ਇਹਨੇ ਵੀ ਬਣ ਜਾਣਾ ਸੀ। ਤੇਰੇ ਕਰਮ ਬੜੇ ਚੰਗੇ ਸੀ, ਤੂੰ ਧਨਾਢ ਹੋ ਜਾਣਾ ਸੀ, ਮੋਹਰਾਂ ਦਾ ਭਰਿਆ ਸੀ ਉਹ ਚਟੂਰਾ, ਪਰ ਤੂੰ ਹਰ ਵਕਤ ਪਾਪ ਕਮਾਉਂਦਾ ਰਿਹਾ, ਤੇਰੇ ਪਾਪਾਂ ਨੇ ਸਾੜ ਕੇ ਕੋਲੇ ਬਣਾ ਦਿੱਤਾ ਉਹਨੂੰ। ਆਹ ਜਿਹੜਾ ਸੇਵਾ ਕਰਨ ਆਉਂਦਾ ਹੈ ਨਾ ਰੋਜ਼, ਇਹਨੇ ਵੀ ਸੂਲੀ ਚੜ੍ਹਨਾ ਸੀ। ਇਹਨੂੰ ਰਾਜੇ ਨੇ, ਸਮੇਂ ਦੇ ਹੁਕਮ ਦੇ ਰਾਜੇ ਨੇ ਸੂਲੀ ਚਾੜਨਾ ਸੀ, ਇਹਦੇ ਤੇ ਦੂਸ਼ਣ ਲੱਗਣਾ ਸੀ, ਇਹਨੇ ਸੂਲੀ ਚੜ੍ਹ ਜਾਣਾ ਸੀ। ਪਰ ਕਰਤੇ ਦੇ ਚਰਨਾਂ ਦੀ ਸੇਵਾ ਕਰਕੇ, ਨਿਰੰਕਾਰ ਦੀ ਬਾਣੀ ਸੁਣ ਸੁਣ ਕੇ ਇਹਨੇ ਆਪਣਾ ਜੀਵਨ ਇੰਨਾ ਪਵਿੱਤਰ ਕਰ ਲਿਆ ਕਿ ਉਸ ਸੂਲੀ ਤੋਂ ਸੂਲ ਬਣ ਗਈ, ਉਹ ਸੂਲ ਦੇ ਪੈਰ ਵਿੱਚ ਚੁੱਭ ਗਈ। ਆਪਾਂ ਆਮ ਹੀ ਪੜ੍ਹੀ ਹੈ ਨਾ, ਸੁਣੀ ਹੈ ਕਹਾਵਤ, ਕਹਿੰਦੇ ਸੂਲੀ ਤੋਂ ਸੂਲ ਬਣ ਜਾਂਦੀ ਹੈ, ਐਂ ਬਣ ਜਾਂਦੀ ਹੈ। ਗੁਰੂ ਪਿਆਰਿਓ, ਇਹਨੇ ਸੂਲੀ ਚੜ੍ਹਨਾ ਸੀ, ਉਹ ਉਹ ਸੂਲੀ ਇਹਦੀ ਮਾਫ ਕਰ ਦਿੱਤੀ ਕਰਤੇ ਨੇ, ਸੂਲੀ ਤੋਂ ਸੂਲ ਬਣਾ ਦਿੱਤੀ ਹੈ। ਇਹ ਦਰਸ਼ਨਾਂ ਦਰਸ਼ਨ ਕਰਦਾ ਹੈ ਨਾ, ਪੁੱਛਿਆ ਇਹਨਾਂ ਤੂੰ ਇਹਨੂੰ ਕੀ ਫਲ ਮਿਲਿਆ? ਇਹਨੂੰ ਇਹ ਫਲ ਮਿਲਿਆ ਤੇ ਤੇਰਾ ਇਹ ਨੁਕਸਾਨ ਹੋਇਆ, ਸੂਲੀ ਤੋਂ ਕੰਡਾ ਹੋ ਗਿਆ। ਬਚਨ ਕੀਤੇ ਸਤਿਗੁਰਾਂ ਦੇ ਬਚਨ ਸੁਣੇ, ਗੁਰੂ ਨਾਨਕ ਪਾਤਸ਼ਾਹ ਦੇ ਦੋਨੋਂ ਹੀ ਸਿੱਖ ਪੈਰਾਂ ਤੇ ਢਹਿ ਪਏ। ਗੁਰੂ ਨਾਨਕ ਪਾਤਸ਼ਾਹ ਉਹਨਾਂ ਸਿੱਖਾਂ ਦੇ ਉੱਪਰ ਕਿਰਪਾ ਦ੍ਰਿਸ਼ਟੀ ਕਰੀ ਹੈ, ਨਾਮ ਦਾ ਉਪਦੇਸ਼ ਕੀਤਾ, ਸਿੱਖ ਹੋਏ ਲੱਗੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਨ। ਫਿਰ ਸਤਿਗੁਰਾਂ ਨੇ ਇੱਕ ਸ਼ਬਦ ਉਚਾਰਨ ਕੀਤਾ, ਸ਼ਬਦ ਸਰਵਨ ਕਰਕੇ ਸਮਾਪਤੀ ਕਰਾਂਗੇ। ਉਸ ਸ਼ਬਦ ਦੇ ਭਾਵ ਅਰਥਾਂ ਨੂੰ ਕੱਲ੍ਹ ਨੂੰ ਸਰਵਨ ਕਰਨ ਦਾ ਯਤਨ ਕਰਾਂਗੇ। ਔਰ ਕੱਲ੍ਹ ਦੀ ਸਾਖੀ ਜਿਹੜੀ ਹੈ ਬੜੀ ਪਿਆਰੀ ਸਾਖੀ ਹੈ ਗੁਰੂ ਪਿਆਰੇ ਗੰਗਾ ਜੀ ਦੀ।
ਜਿਹੜੀ ਆਪਾਂ ਆਮ ਪ੍ਰਚਲਿਤ ਸਾਖੀ ਸਰਵਣ ਕਰਦੇ ਹਾਂ ਕਿ ਸਾਰੇ ਚੜ੍ਹਦੇ ਨੂੰ ਪਾਣੀ ਦਿੰਦੇ ਸੀ, ਬਾਬਾ ਨਾਨਕ ਜੀ ਛਿਪਦੇ ਵੱਲ ਪਾਣੀ ਦਿੰਦਾ ਸੀ। ਇਹ ਉਹ ਸਾਖੀ ਹੈ, ਕੱਲ੍ਹ ਦੀ ਵਿਚਾਰ ਵਿੱਚ ਸਰਵਣ ਕਰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਦੇ ਪ੍ਰਥਾਏ ਕਿਹੜਾ ਸ਼ਬਦ ਉਚਾਰਨ ਕੀਤਾ, ਸਰਵਣ ਕਰਕੇ ਸਮਾਪਤੀ। ਰਾਗ ਮਾਰੂ ਮਹੱਲਾ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਰਹਾਉ। ਜਾਲੀ ਰਹਿਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗਹਿ ਨਿਤ ਫਾਸੇ, ਛੂਟ ਸਮੂੜੇ ਕਵਣ ਗੁਣੀ। ਕਾਇਆ ਅਹਿਰਨ ਮਨ ਵਿੱਚ ਲੋਹਾ, ਪੰਚ ਅਗਨ ਤਤ ਲਾਗ ਰਹੀ। ਕੋਇਲੇ ਪਾਪ ਪਰਹੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਗੁਰ ਮਿਲੈ ਕਿਨੇਹਾ। ਏਕ ਨਾਮ ਅੰਮ੍ਰਿਤ ਤਿਸ ਦੇਵੈ, ਤਉ ਨਾਨਕ ਤ੍ਰਿਸ਼ਟ ਸਦੇਹਾ। ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਇਸ ਸ਼ਬਦ ਦਾ ਉਚਾਰਨ ਕੀਤਾ। ਇਸ ਸ਼ਬਦ ਦੇ ਭਾਵ ਅਰਥ ਕੱਲ੍ਹ ਦੀਆਂ ਵਿਚਾਰਾਂ ਵਿੱਚ ਸਰਵਣ ਕਰਾਂਗੇ ਜੀ। ਹੁਣ ਸਮਾਪਤੀ ਦਾ ਸਮਾਂ ਹੋਇਆ ਹੈ, ਸਮਾਪਤੀ ਵਾਲੇ ਪਾਸੇ ਜਾਣਾ ਕਰੀਏ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।